ਤਰੀਕ ਨੂੰ ਦਲਬਾਖ ਸਿੰਘ ਪੁੱਤਰ ਨਰਿੰਦਰ ਸਿੰਘ ਜੀ ਸੀਗਾ ਤੇ ਉਹ ਉਸਨੇ ਸਾਡੇ ਫਤੇਗੜ ਚੁੜੀਆਂ ਥਾਣੇ ਦੇ ਵਿੱਚ ਆਪਣਾ ਇੱਕ ਬਿਆਨ ਲਿਖਾਇਆ ਕਿ ਜਿਹੜੀਆਂ 10 ਤਰੀਕ ਨੂੰ ਰਾਤ ਨੂੰ ਮੈਂ ਆਪਣੀਆਂ ਬੱਚਾ ਜਿਹੜੀਆਂ ਹੈਗੀਆਂ 8 ਮਤਲਬ 8 ਵਜੇ ਬਣ ਕੇ ਆਪਣੇ ਵਾਪਸ ਘਰ ਆਇਆ ਸੀਗਾ ਕਿ ਘਰ ਤੇ ਹਵੇਲੀ ਦੇ ਵਿੱਚ 600 ਮੀਟਰ ਦਾ ਡਿਸਟੈਂਸ ਹੈਗਾ ਤੇ ਸਵੇਰੇ ਜਦੋਂ 11 ਤਰੀਕ ਨੂੰ 5 ਵਜੇ ਆਪਣੀਆਂ ਵਜਾ ਨੂੰ ਪੱਠੇ ਪਾਉਣ ਗਿਆ ਤੇ ਉਹਨੇ ਦੇਖਿਆ ਕਿ ਉਹਦੀਆਂ ਤਿੰਨ ਵਜਾ ਖੁਰਲੀ ਤੇ ਨਹੀਂ ਸੀਗੀਆਂ ਇਸੇ ਤਹਿਤ ਅਸੀਂ 55/24 ਮਕਦਮਾ ਜਿਹੜਾ ਦਰਜ ਕੀਤਾ ਗਿਆ 457 ਤੇ 380 ਤਹਿਤ ਅਸੀਂ ਮਕਦਮਾ ਦਰਜ ਕੀਤਾ ਗਿਆ ਉਸ ਤੋਂ ਬਾਅਦ ਅਸੀਂ ਮਾਰਯੋਗ ਐਸਐਸਪੀ ਮੈਮ ਦੀ ਦਿਸ਼ਾ ਨਿਰਦੇਸ਼ਿਟ ਹਟ ਅਲੱਗ-ਅਲੱਗ ਟੀਮਾਂ ਦਾ ਸੰਗਠਨ ਕਰਵਾਇਆ ਗਿਆ ਤੇ ਅਲੱਗ-ਅਲੱਗ ਪੱਖ ਤੋਂ ਜਿਹੜੇ ਇਨਵੈਸਟੀਗੇਸ਼ਨ ਹੋ ਹੰਗਾਲਿਆ ਗਿਆ ਇਸੇ ਤਰ੍ਹਾਂ ਹੀ ਮੱਝਾਂ ਚੋਰੀ ਕਰਨ ਦੇ ਸਬੰਧ ਸਮੇਂ ਅਸੀਂ ਡੰਪ ਜਿਹੜਾ ਚੁਕਵਾਇਆ ਪ੍ਰੋਪਰ ਜਿਹੜੇ ਅਸੀਂ ਕਾਲ ਡਿਟੇਲਸ ਹੀ ਆ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਹੰਗਾਲਿਆ ਗਿਆ ਐਂਡ 60 ਫੁੱਟ ਦੀ ਵੀ ਪ੍ਰਾਪਰਟੀ ਕਿਨਾਰਾ ਚੈੱਕ ਕੀਤੀ ਗਈ। ਇਸ ਦੇ ਤੈਥੀ 18 ਤਰੀਕ ਨੂੰ ਅਸੀਂ ਜਿਹੜੇ ਹੈਗੇ ਆ ਗੁਰਪ੍ਰੀਤ ਸਿੰਘ ਉਰਫ ਪੇਚਾ, ਗੁਰਨਾਮ ਸਿੰਘ ਉਰਫ ਗਾਮਾ ਤੇ ਵਿਕਰਮਜੀਤ ਸਿੰਘ ਜਿਹੜਾ ਵਿੱਕੀ ਹੈਗਾ ਤਿੰਨ ਵਿਅਕਤੀ ਨੂੰ ਗ੍ਰਫਤਾਰ ਕੀਤਾ ਗਿਆ ਤੇ ਜਿਸ ਦੀ ਪੁਸ਼ਟੀ ਵਿੱਚ ਦਰੌਣ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ ਜਿਹੜੀਆਂ ਇਹ ਤਿੰਨ ਮੱਝਾਂ ਜਿਹੜੀਆਂ ਚੋਰੀ ਕੀਤੀਆਂ ਹਨ। ਉਸ ਤੋਂ ਬਾਅਦ ਜਿਹੜੀ ਇਹਨਾਂ ਦੇ ਕੋਲ ਇੱਕ ਹਾਥੀ ਸੀਗਾ ਤੇ ਇੱਕ ਬਲੈਰੋ ਕੈਂਪਰ ਵਿੱਚ ਦਰਾਦਾ ਸੀਗਾ ਉਹ ਵੀ ਅਸੀਂ ਜਿਹੜਾ ਵਾਰਦਾ ਦੇ ਸਮੇ ਵਰਤਿਆ ਗਿਆ ਸੀਗਾ ਉਸ ਨੂੰ ਵੀ ਅਸੀਂ ਜਿਹੜਾ ਆਪਣੇ ਕਬਜ਼ੇ ਵਿੱਚ ਲਿਆ। ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਾ ਕਿ ਇਸ ਨੇ ਜੜੀਆਂ ਹੈਗੀਆਂ 17 ਹੋਰ ਜਿਹੜੀਆਂ ਇਹੋ ਜਿਹੀਆਂ ਮੱਜਾਂ ਚੋਰੀ ਕਰਨ ਦੀ ਵਾਰਦਾਤਾਂ ਨੂੰ 17 ਨੂੰ ਅੰਜਾਮ ਦਿੱਤਾ ਹੈਗਾ ਤੇ ਕਰੀਬ 50 ਦੇ ਕਰੀਬ ਜਿਹੜੀਆਂ ਮੱਜਾਂ ਇਹਨੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਇਨਫੈਕਟ ਦਿਹਾਤੀ ਅੰਮ੍ਰਿਤਸਰ ਦੇ ਵਿੱਚੋਂ ਵੀ ਚੋਰੀ ਕੀਤੀਆਂ ਗਈਆਂ ਤੇ ਇਹਨਾਂ ਦੇ ਤਹਿਤ ਅਲੱਗ-ਅਲੱਗ ਪਹਿਲਾਂ ਵੀ ਮੁਕਦਮੇ ਦਰਜ ਸੀਗੇ ਤੇ ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਫਤੇਗੜ ਚੋੜੀਆਂ ਘਣੀਆਂ ਕਿ ਬੰਗਰ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਇਹਨਾਂ ਦੇ ਮੁਕਦਮੇ ਆਲਰੇਡੀ ਪਹਿਲਾਂ ਦਰਜ ਸੀਗੇ ਚੋਰੀ ਕਰਕੇ ਇਹ ਜਿਹੜੇ ਹੈਗੇ ਸੀਗੇ ਡੇਰਾ ਬਸੀ ਦੇ ਵਿੱਚ ਲਜਾਇਆ ਜਾਂਦਾ ਸੀਗਾ ਆਪਣੇ ਜਿਹੜਾ ਬਲੈਰੋ ਕੈਂਪਰ ਦੇ ਹਾਥੀ ਦੇ ਵਿੱਚ ਲਾ ਜਾ ਕੇ ਡੇਰਾ ਬਸੀ ਇਹ ਹੈ ਮੀਟ ਦੀਆਂ ਫੈਕਟਰੀਆਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਮੱਜਾ ਨੂੰ ਅ ਵੇਚਿਆ ਜਾਂਦਾ ਸੀ मीट ਦੇ ਭਾਰ ਦੇ ਵਿੱਚ ਭਾਰ ਦੇ ਨਾਲ ਵੇਚਿਆ ਜਾਂਦਾ ਸੀਗਾ ਤੇ मीट ਬਣਾ ਕੇ ਉਹਨਾਂ ਨੂੰ ਬਾਹਰ ਕੰਟਰੀ ਦੇ ਵਿੱਚ ਐਕਸਪੋਰਟ ਕੀਤਾ ਜਾਂਦਾ ਸੀ ਐਨੀ ਜੀ ਫਿਲਹਾਲ ਜਿਹੜੀਆਂ ਅਸੀਂ ਆਪਣੀ ਇਨਵੈਸਟੀਗੇਸ਼ਨ ਪੱਖ ਤੋਂ ਹੰਗਾਲਿਆ ਗਿਆ ਜਿਹੜੀਆਂ ਫੈਕਟਰੀਆਂ ਡੇਰਾ ਬਸੀ ਤੇ ਵਿੱਚ ਹੈਗੀਆਂ ਉਹ ਸਰਟੀਫਾਈਡ ਅਥਾਰਟिटीज ਅਥੋਰਾਈਜ਼ਡ ਹੈਗੀਆਂ ਬਟ ਇਹਦੇ ਵਿੱਚ ਇਹ ਸੀ ਕਿ ਇਹ ਜਿਹੜੀਆਂ ਮੱਜਾਂ ਉਹ ਕਿਸੇ ਹੋਰ ਟਰੇਡ ਨਾਲ ਗੱਲ ਕਰਕੇ ਤੇ ਉੱਥੇ ਥਰੂ ਉੱਥੇ ਹੀ ਉਹ ਵੇਚ ਦਿੰਦੇ ਸੀਗੇ ਇਹ ਹੈ ਗਿਆ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਹੈਗੇ ਅਜਨਾਲਾ ਥਾਣੇ ਦੇ ਬਟ ਇਹ ਪਹਿਲਾਂ ਰੈਕੀ ਕਾਰਡ ਦੇ ਸੀਗੇ ਕਿ ਕਿਸ ਹਾਵੇਲੀ ਦੇ ਵਿੱਚ ਜਿਹੜੀਆਂ ਹੈਗੀਆਂ ਪ੍ਰੋਪਰ ਵਧੀਆ ਤਰੀਕੇ ਦੀਆਂ ਮੱਜਾਂ ਹੈਗੀਆਂ ਨੇ ਤੇ ਮੱਜਾਂ ਤੋਂ ਬਾਅਦ ਜਿਹੜਾ ਹੈਗਾ ਉਹ ਉੱਥੇ ਰੈਕੀ ਕਰਕੇ ਕਿੱਥੇ ਉਹਨਾਂ ਨੇ ਹਾਥੀ ਚ ਬਲੈਰੋ ਕੈਂਪਰ ਖੜਾ ਕਰਨਾ ਇਸੇ 800 ਮੀਟਰ ਦੂਰ ਤਾਂ ਜੋ ਕਿਸੇ ਵੀ ਕੈਮਰੇ ਦੇ ਵਿੱਚ ਨਾ ਆ ਸਕਣ ਤੇ ਉਥੋਂ ਮੱਜਾਂ ਜਿਹੜੀਆਂ ਹੈਗੀਆਂ ਚਲਾ ਕੇ ਪੈਦਲ ਚਲਾ ਕੇ ਉਸ ਤੋਂ ਬਾਅਦ ਕਿਤੇ نیچے 600 ਕਿਲੋਮੀਟਰ ਤੋਂ ਦੂਰ ਜਾ ਕੇ ਉਸ ਕੈਂਪਰ ਵਿੱਚ ਲੱਦਿਆ ਜਾਂਦੀ ਸੀਗੀ ਅ ਦੇਖੋ ਜੀ ਜਿਹੜਾ ਗੁਰਪ੍ਰੀਤ ਸਿੰਘ ਪੇਜਾ ਤੇ ਗੁਰਨਾਮ ਸਿੰਘ ਗਾਮਾ ਹੈਗਾ ਇਹ ਆਪਸ ਦੇ ਵਿੱਚ ਰਿਸ਼ਤਦਾਰੀ ਹੈਗੀ ਚਾਚਾ ਭਤੀਜਾ ਹੈਗਾ ਤੇ ਵਿੱਕੀ ਜਿਹੜਾ ਹੈਗਾ ਐਜ਼ ਅ ਮੁੰਛੀ ਇਹਨਾਂ ਦਾ ਕੰਮ ਕਰਦਾ ਹੈ ਤੇ ਇਹ ਆਪਸੀ ਲੈਵਲ ਤੇ ਇਹ ਕਾਫੀ ਸਮੇਂ ਤੋਂ ਹੀ ਜਿਹੜੀਆਂ ਚੋਰੀਆਂ ਨੂੰ ਅਜਾਮ ਦੇ ਰਹੇ ਸੀਗੇ ਦੇਖੋ ਜੀ ਚੋਰੀਆਂ ਤਾਂ ਹਰ ਇਲਾਕੇ ਵਿੱਚ ਹੁੰਦੀਆਂ ਹੈ ਕਿ ਕਦੀ ਸਮਾਨ ਦੀ ਹੋ ਜਾਂਦੀ ਹੈ ਕਿਸੇ ਕਿਸੇ ਚੀਜ਼ ਦੀ ਹੋ ਜਾਂਦੀ ਹੈ ਬਟ ਮੈਂ ਬਟਾਲਾ ਪੁਲਿਸ ਦੀ ਸਭ ਤੋਂ ਵੱਡੀ ਕਾਮਯਾਬੀ ਸਮਝੂਗੀ ਇਹਦੇ ਵਿੱਚ ਕਿ ਜਿਹੜੇ ਵਿਚਾਰੇ ਬੇਜਵਾਨ ਡੰਗਰ ਅਲੱਗ-ਅਲੱਗ ਜਗ੍ਹਾ ਤੋਂ ਚੋਰੀ ਕਰਕੇ ਇਹਨਾਂ ਫੈਕਟਰੀਆਂ ਦੇ ਵਿੱਚ ਵੱਡੇ ਜਾ ਰਹੇ ਨੇ ਸਭ ਤੋਂ ਮੇਨ ਵੱਡੀ ਗੱਲ ਹੈ ਕਿ ਸਾਡੀ ਬਟਾਲਾ ਪੁਲਿਸ ਤਹ ਤੱਕ ਪਹੁੰਚੀ ਹੈ ਕਿ ਇਹ ਐਕਚੁਅਲੀ ਬੇਜਵਾਨ ਡੰਗਰਾਂ ਦਾ ਕੀਤਾ ਕੀ ਜਾਂਦਾ ਹੈ ਤਦੋਂ ਅਸੀਂ ਇਹਨਾਂ ਦੇ ਬੈਂਕ ਡਿਟੇਲਸ ਨੂੰ ਪ੍ਰੋਪਰਲੀ ਚੈੱਕ ਕੀਤਾ ਗਿਆ ਜਿਹੜਾ ਹਾਥੀ ਤੇ ਬਲੈਰੋ ਕੈਂਪਰ ਨੂੰ ਵੀ ਅਸੀਂ ਆਪਣੇ ਫਰਦਰ ਹਵਾਲਗੀ ਦੇ ਵਿੱਚ ਲਿਆ ਤੇ ਦੈਨ ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਇਹਨਾਂ ਦੇ ਬੈਂਕ ਡਿਟੇਲ ਦੇ ਵਿੱਚ ਕਰੀਬ ਜਿਹੜੇ ਹੈਗੇ 8 ਲੱਖ ਰੁਪਇਆ ਨੂੰ ਵੀ ਫ੍ਰੀਜ਼ ਕਰਵਾਇਆ ਗਿਆ ਕਿਉਂਕਿ ਜਦੋਂ ਵੀ ਇਹ ਮੱਜਾਂ ਚੋਰੀ ਕਰਕੇ ਵਾਪਸ ਆਉਂਦੇ ਸੀ ਇਹਦੇ ਨਾਲ ਦੀ ਨਾਲ ਹੀ HDFC ਬੈਂਕ ਸੀਗਾ ਇਹਨਾਂ ਦਾ ਅਕਾਊਂਟ ਉਹਦੇ ਵਿੱਚ ਜਮ੍ਹਾਂ ਕਰਵਾਂਦੀ ਸੀ ਨਾਮ ਸਿੰਘ ਗਾਮਾ ਤੇ ਜਿਹੜਾ ਹੈਗਾ ਵਾ ਗੁਰਪ੍ਰੀਤ ਸਿੰਘ ਪੇਜਾ ਉਹਦਾ ਜੁਆਇੰਟ ਅਕਾਊਂਟ ਸੀਗਾ ਤੇ ਜਿਹੜਾ ਵਿਕਰਮਜੀਤ ਵਿੱਕੀ ਸੀਗਾ ਉਹ ਆਪਣਾ ਜਿਹੜਾ ਅਕਾਊਂਟ ਅਲੱਗ ਸੀਗਾ ਉਹਦੇ ਵਿੱਚ ਯੂਜ਼ ਕਰਦਾ ਸੀ ਬਟ ਉਹਨੇ ਆਪਣੇ ਜਿਹੜੇ ਟਾਈਮ ਟੂ ਟਾਈਮ ਖਰਚ ਕਰ ਲੈਂਦਾ ਸੀ ਪਰ ਪੈਸੇ ਵਣ ਦੇ ਸਕੇ ਕਿਉਂਕਿ ਇਹ ਜਿਹੜੀਆਂ ਮੱਜਾਂ ਹੈਗੀਆਂ ਉਹ ਭਾਰ ਦੇ ਹਿਸਾਬ ਨਾਲ ਵੇਟ ਦੇ ਹਿਸਾਬ ਨਾਲ ਉੱਥੇ ਜਿਹੜੀਆਂ ਵੇਚੀਆਂ ਜਾਂਦੀਆਂ ਸੀ